ਨਾ ਦੇ ਵਿੱਚ ਆਰ ਪੀ ਐਫ ਰੇਲਵੇ ਸੁਰੱਖਿਆ ਬਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਰੇਲਵੇ ਟਰੈਕ ਦੇ ਟ੍ਰੇਨਾਂ ਦੇ ਵਿੱਚ ਗਸ਼ਤ ਨਾ ਹੋਣ ਕਾਰਨ ਸ਼ਰਿਆਂ ਬਦਮਾਸ਼ ਟ੍ਰੇਨਾਂ ਤੇ ਪਥਰਾਵਰ ਕਰ ਰਹੇ ਨੇ ਬੀਤੀ ਰਾਤ ਹਨੂਮਾਨਗੜ੍ਹ ਤੋਂ ਚੱਲਣ ਵਾਲੀ ਸਤਲੁਜ ਐਕਸਪ੍ਰੈਸ ਗੱਡੀ ਗਿਣਤੀ 14630 ਤੇ ਲੁਧਿਆਣਾ ਸੈਕਸ਼ਨ ਨਜ਼ਦੀਕ ਬੱਦੋਵਾਲ 'ਚ ਸ਼ਰਾਰਤੀ ਲੋਕਾਂ ਨੇ ਪੱਥਰਬਾਜ਼ੀ ਕੀਤੀ ਟ੍ਰੇਨ 'ਚ ਬੈਠੇ ਯਾਤਰੀਆਂ ਦੇ ਪੱਥਰ ਵੱਜੇ ਹਮਲੇ 'ਚ 4 ਸਾਲ ਦਾ ਪ੍ਰਿੰਸ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਇਆ ਪ੍ਰਿੰਸ ਦੇ ਸਿਰ ਦੀ ਹੱਡੀ ਟੁੱਟ ਗਈ ਉੱਥੇ ਕਰੀਬ 2 ਤੋਂ 3 ਹੋਰ ਯਾਤਰੀ ਵੀ ਜ਼ਖਮੀ ਹੋਏ ਪ ਟ੍ਰੇਨ ਦੇ ਕੋਚ ਦੇ ਵਿੱਚ ਹੜਕੰਪ ਮੱਚ ਗਿਆ ਲੋਕਾਂ ਨੇ ਜੰਜੀਰ ਖਿੱਚ ਕੇ ਟ੍ਰੇਨ ਰੋਕੀ ਟ੍ਰੇਨ 'ਚ ਬੱਚੇ ਦਾ ਹਾਲ ਜਾਣਨ ਲਈ ਟੀਟੀ ਸਟਾਫ ਪਹੁੰਚਿਆ ਪਰ ਗੱਡੀ 'ਚ ਮੁੱਢਲੀ ਸਹਾਇਤਾ ਕੋਈ ਵੀ ਨਹੀਂ ਸੀ ਸੂਤਰਾਂ ਦੇ ਮੁਤਾਬਕ ਪਤਾ ਚੱਲਿਆ ਹੈ ਕਿ ਪੱਥਰਬਾਜ਼ੀ ਦੌਰਾਨ ਟ੍ਰੇਨ ਦੇ ਲੋਕੋ ਪਾਇਲਟ ਦੇ ਵੀ ਪੱਥਰ ਲੱਗਿਆ ਖੂਨ ਨਾਲ ਲਤਪਤ ਪ੍ਰਿੰਸ ਨੂੰ ਰੇਲਵੇ ਸਟੇਸ਼ਨ ਲੁਧਿਆਣਾ ਪਹੁੰਚ ਕੇ ਹਸਪਤਲ ਪਹੁੰਚਾਇਆ ਗਿਆ ਜਾਣਕਾਰ ਦਿੰਦੇ ਆ ਪ੍ਰਿੰਸ ਦੀ ਮਾਂ ਨੇ ਦੱਸਿਆ ਕਿ ਉਹ ਗੰਗਾ ਨਗਰ ਤੋਂ ਕਰੀਬ 1 ਵਜੇ ਸਤਲੁਜ ਐਕਸਪ੍ਰੈਸ ਤੋਂ ਲੁਧਿਆਣਾ ਲਈ ਬੈਠੇ ਸੀ ਜਿਵੇਂ ਹੀ ਉਹ ਲੁਧਿਆਣਾ ਦੇ ਬੱਦੋਵਾਲ ਪਹੁੰਚੇ ਤਾਂ ਇੱਕਦਮ ਉੰਦੇ ਕੋਚ ਤੇ ਪੱਥਰਬਾਜ਼ੀ ਸ਼ੁਰੂ ਹੋਈ ਅਚਾਨਕ ਤੋਂ ਇੱਕ ਪੱਥਰ ਉੰਦੇ ਬੇਟੇ ਪ੍ਰਿੰਸ ਦੇ ਸਿਰ ਤੇ ਲੱਗ ਗਿਆ कहाँ से आ रहे हो आप राजस्थान गंगानगर अच्छा तो अब कहाँ पे हो ये लुधियाना सिविल हॉस्पिटल तो क्या हुआ बच्चे को लेकर चले थे हम लोग वहाँ से एक बजे चले थे ट्रेन से ऐसी क्या? क्या हुआ था यहाँ पे आए बच्चे को हमारे थे? थे ये बदोवाली स्टेशन निकलने के बाद पता नहीं कोई बट्टा फूटा मारा क्या बच्चे के सिर में लग गया क्या नाम है बच्चे का प्रिंस कितनी क्लास में पढ़ता है अभी स्कूल नहीं लगाई लगाने वाले थे फिर कितने साल का है ये चार साल का है पाँचवा चल रहा है अच्छा तो पत्थर लगा उसके पता नहीं चला क्या लगा अच्छा, पत्थर पत्थर अच्छा, था पत्थर था, पत्थल था अच्छा, एक दो बंदे को भी और को भी लगे ना तो जब ये पत्थर लगा उस समय आपकी गाड़ी में कोई आरपीएफ का कर्मचारी कोई था उस समय के वाले घूम रहे बंदे थे बंदे और ने चैन और खींचा था तब एक बंदे आए थे व्हाइट कपड़े पहन रखे रहे उन्होंने कहा की स्टेशन पे हम दिखा देंगे वैसे कोई पुलिस वाला आया था उस समय मदद कोई बोरे बच्चे का चोट आई है और भी लोगों की चोटे आई है क्या रहे थे एक दो बंदा हमारे भी लगी है हमारे भी लगी है उनको ज्यादा तो नहीं लगे हल्के फुल्के लगे अब मेरे को सिर फट गया ये बताइए कि मौके पर कोई पुलिस कर्मचारी आपकी मदद के लिए आया था नहीं पुलिस तो नहीं आए थे बस वही टी आए थे और यहाँ पे स्टेशन पे आए थे एक दो पुलिस भी थे डॉक्टर थे स्टेशन पे आए आवाज आई थी कोई चीज गाड़ी के ऊपर बजने की आवाज़ तो बहुत तेज आई हम तो इधर उधर देख रहे थे क्या आया मेरा बच्चा नीचे गिर गया आपका ध्यान बच्चे की तरफ हो गया होगा हाँ फिर मैं देखी तो उसका सिर फटा हुआ फिर मैं उसको तकलीफ लुधियाना में कहा जा रहे थे आप फिरोजपुर चौक है ना वहाँ पे हमारा घर है अवतार नगर अच्छा आपके माइके हाँ जी यहाँ पे माइके है ये कितने बच्चे हैं आपके मेरा एक लड़का और अभी अभी एक लड़की हुई है बड़े ऑपरेशन से अच्छा तो अभी स्थिति कैसी बच्चे की पता तो नहीं मेरे को तो देख नहीं मेरे बच्चा को चोट ज्यादा लगा है मेरे को बता नहीं रहा कोई अच्छा और आपके जो ससुराल है वो कहा गंगानगर हाँ जी गंगानगर है मेरा विनोद दास है अच्छा विनोद जी हुआ क्या आज ਅਕਚਲ ਇਹ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ ਕੀ ਨਾਮ ਮੇਰੀ ਸਿਸਟਰ ਦਾ ਸੁਮੇਤਾ ਕੁਮਾਰੀ ਹੈ ਅੱਛਾ ਤੇ ਕੀ ਹੋਇਆ ਅੱਜ ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿਕ ਕਰਨ ਸਟੇਸ਼ਨ ਗਿਆ ਸੀਗਾ ਜਦ ਮੈਂ ਉੱਥੇ ਗਿਆ ਪਹੁੰਚਿਆ ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੀ ਸੀਗੇ ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰ ਵਾਰੀ ਹੋਈ ਬਹੁਤ ਜ਼ਿਆਦਾ ਕਈ ਲੋਕਾਂ ਦੇ ਸੱਟ ਲੱਗਿਆ ਤੇ ਮੈਂ ਜਦ ਆਪਣੇ ਛੋਟੇ ਜਵਾਗ ਨੂੰ ਦੇਖਿਆ ਤਾਂ ਛੋਟੇ ਜਵਾਗ ਦਾ ਵੀ ਸਿਰ ਬਹੁਤ ਜ਼ਿਆਦਾ ਟੁੱਟਿਆ ਹੋਇਆ ਸੀਗਾ ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ ਪੀਜੀਆ ਰੈਫਰ ਕਰ ਰਿਆ ਚਾਹਲੇ ਵੀ ਹਾਲੇ ਕੋਈ ਠੀਕ ਨਹੀਂ ਗਈ ਹਾਲੇ ਠੀਕ ਨਹੀਂ ਹੈ ਜੀ ਉਹ ਸੀਰੀਅਸ ਹੈ ਜੀ ਅਨੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮੈਂ ਜੇ ਮਮਾ ਨੂੰ ਮਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ ਐਕਚੁਅਲੀ ਉਹਦਾ ਮਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ ਉਹਦਾ ਟੱਟ ਤੇ ਟਾਂਕੇ ਲੱਗੇ ਆ ਜੀ ਉਹਦੇ ਬੱਚੇ ਦੀ ਹਾਲਤ ਕਾਫੀ 나ਜੀ ਬਹੁਤ ਜ਼ਿਆਦਾ 나ਜੀ ਗਈ ਇਹ ਵੱਟੇ ਵਗੈਰਾ ਮਾਰੇਗੇ ਵੱਟੇ ਮਗਾਰੇ ਬਹੁਤ ਬੱਚੇ ਦਾ ਬਹੁਤ ਪੱਥਰ ਵਾਰੀ ਹੋਈ ਹੈ ਉਸ ਨੂੰ ਬੱਚੇ ਦਾ ਨਾਮ ਕੀ ਪ੍ਰਿੰਸ ਨਾਮ ਹੈ ਪ੍ਰਿੰਸ ਇਹ ਸ਼ਰਾਰਤੀ ਅਨਸਰਾਂ ਨੇ ਮਾਰੇ ਜਾਂ ਕਿਦਾਂ ਇਹ ਸ਼ਰਾਰਤੀ ਹੀ ਮਾਰੇ ਆ ਹੁਣ ਜੀ ਇਹ ਤਾਂ ਕੋਈ ਹੋਰ ਵੀ ਕਿੰਨੇ ਲੋਕਾਂ ਨੇ ਲੱਗੇ ਬਹੁਤ ਬਹੁਤ ਲੋਕਾਂ ਨੇ ਲੱਗੇ ਜੀ ਇੱਥੇ ਤੱਕ ਕੀ ਜਿਹੜਾ ਟ੍ਰੇਨ ਚ ਲਾ ਰਿਹਾ ਸੀ ਡਰਾਈਵਰ ਉਹ ਆਪ ਆ ਕੇ ਉਤਰ ਕੇ ਉਹ ਕਿ ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀ ਕਿੰਨੇ ਲੋਗ ਆ ਰਹੇ ਸੀ ਤੁਹਾਡੇ ਘਰ ਦੇ ਮੇਰੇ ਘਰ ਦੇ ਤਿੰਨ ਮੈਂਬਰ ਸੀਗੇ ਦੋ ਜੁਆਗ ਸੀਗੇ ਪੰਜ ਨਾਮ ਸੀ ਜਿਹੜੇ ਆ ਰਹੇ ਸੀ ਮੇਰੇ ਬ੍ਰਦਰ ਆ ਰਹੇ ਸੀਗਾ ਉਹਦਾ ਨਾਮ ਰਘੁਵੰਤ ਸਾ ਮੇਰੀ ਮਾਂ ਮਾਰੀ ਸੀ ਉਹਨਾਂ ਦਾ ਨਾਮ ਰੱਜੂ ਦੇਵੀ ਆ ਮੇਰੀ ਸਿਸਟਰ ਆ ਰਹੀ ਸੀਗਾ ਨਾਮ ਸੁਭੀਤਾ ਕੁਮਾਰੀ ਆ ਤੇ ਇਹ ਮੇਰਾ ਛੋਟਾ ਪੁੱਣ ਜਾ ਰਿਹਾ ਸੀਗਾ ਉਹਦਾ ਨਾਮ ਪ੍ਰਿੰਸ ਆ ਜਿਹਦੇ ਲੱਗੀ ਸੱਟ ਤੇ ਹਜੇ ਇੱਕ ਕੁੜੀ 13-14 ਦਿਨਾਂ ਦੀ ਆ ਉਹਦਾ ਨਾਮ ਨਹੀਂ ਆਖਿਆ ਦਿੱਤੀ ਠੀਕ